ਅਦਾਕਾਰ Raghveer Boli ਦੇ ਘਰ ਇੱਕ ਵਾਰ ਫੇਰ ਤੋਂ ਖੁਸ਼ੀਆਂ ਨੇ ਦਸਤਕ ਦਿੱਤੀ ਹੈ। ਕੁਝ ਸਮਾਂ ਪਹਿਲਾਂ ਉਹਨਾਂ ਨੇ ਨਵਾਂ ਘਰ ਬਣਾਇਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਨਵੀਂ ਕਾਰ ਲਈ ਹੈ, ਜਿਸ ਦੀਆਂ ਕੁਝ ਤਸਵੀਰਾਂ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ ਅਦਾਕਾਰਾ ਨੇ ਆਪਣੇ ਦਿਲ ਦੇ ਜਜ਼ਬਾਤ ਵੀ ਸਾਂਝੇ ਕੀਤੇ ਨੇ। ਉਹਨਾਂ ਨੇ ਲਿਖਿਆ, ਪਾਪਾ ਜੀ ਦੇ ਸਾਈਕਲ ਤੋਂ ਬਾਅਦ ਮੇਰੀ ਕਿਰਤ ਕਮਾਈ ਚੋਂ ਸਾਡੇ ਘਰ ਦਾ ਪਹਿਲਾ ਸਾਧਨ। ਵਾਹਿਗੁਰੂ ਸਭ ਦੇ ਸੁਪਨੇ ਪੂਰੇ ਕਰੇ। ਸੁਪਨੇ ਦੇਖਣੇ ਚਾਹੀਦੇ ਆ ਤੇ ਵਾਹਿਗੁਰੂ ਪੂਰੇ ਵੀ ਕਰਦਾ ਹੈ। ਬਸ ਆਪਣੇ ਆਪ ਤੇ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਬਹੁਤਿਆਂ ਲਈ ਇਹ ਆਮ ਜਿਹੀ ਗੱਲ ਹੋ ਸਕਦੀ ਹੈ, ਪਰ ਨਿੱਕਿਆਂ ਘਰਾਂ ਦੇ ਜੰਮੇ ਵੱਡੇ ਸੁਪਨੇ ਵੇਖਣ ਵਾਲਿਆਂ ਲਈ ਇਹ ਬਹੁਤ ਵੱਡੀ ਪ੍ਰਾਪਤੀ ਹੁੰਦੀ ਏ। ਜਦ ਕੋਈ ਬੱਚਾ ਜ਼ੀਰੋ ਤੋਂ ਉੱਠ ਕੇ 1% ਦੀ ਵੀ ਪ੍ਰਾਪਤੀ ਕਰਦਾ ਤਾਂ ਮਾਂ-ਪਿਓ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਹੈ। ਮੇਰੀ ਮਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇਖ ਕੇ ਮੈਨੂੰ ਆਨੰਦ ਆ ਜਾਂਦਾ ਹੈ ਤੇ ਮੈਂ ਆਪਣੀ ਮਾਂ ਨੂੰ ਬਹੁਤ ਖੁਸ਼ੀ ਦੇਣੀ ਹੈ। ਜਿੰਨਾ ਮਾਂ ਨੇ ਪਾਪਾ ਜੀ ਤੋਂ ਬਾਅਦ ਪਹਿਲਾਂ ਵੀ ਸਾਡੇ ਘਰ ਤੇ ਆਪਣੇ ਬੱਚਿਆਂ ਲਈ ਕੀਤਾ, ਉਹਦਾ ਦੇਣਾ ਮੈਂ 7 ਜਨਮ ਵੀ ਨਹੀਂ ਲਾਹ ਸਕਦਾ, ਪਰ ਕੋਸ਼ਿਸ਼ ਕਰੂੰਗਾ ਕਿ ਦੁਨੀਆ ਦੀ ਹਰ ਸ਼ੈ ਉਹਦੇ ਪੈਰਾਂ 'ਚ ਰੱਖਣ ਦੀ। ਜੇ ਪਾਪਾ ਅੱਜ ਤੁਸੀਂ ਹੁੰਦੇ ਤਾਂ ਬੜਾ ਖੁਸ਼ ਹੋਣਾ ਸੀ। ਬਹੁਤ ਸ਼ੁਕਰਾਨਾ ਮਾਲਕਾ ਤੇਰਾ, ਅੱਜ ਗੱਡੀਆਂ ਵਾਲੇ ਵੀ ਕਰਤਾ। ਇਹ ਕਿਸੇ ਦਿਖਾਵੇ ਦੀ ਨਹੀਂ, ਮੇਰੀ ਦਿਨ ਰਾਤ ਦੀ ਕੀਤੀ ਮਿਹਨਤ ਤੇ ਖੂਨ ਪਸੀਨੇ ਦੀ ਫੋਟੋ ਹੈ। ਬਹੁਤ ਪਿਆਰ ਸਤਿਕਾਰ ਸਾਰੇ ਦੋਸਤਾਂ ਤੇ ਮੇਰੇ ਚਾਹਣ ਵਾਲਿਆਂ ਦਾ, ਜਿਨ੍ਹਾਂ ਹਮੇਸ਼ਾ ਮੈਨੂੰ ਦੁਆਵਾਂ ਤੇ ਪਿਆਰ ਦਿੱਤਾ। ਜ਼ਿੰਦਗੀ ਜ਼ਿੰਦਾਬਾਦ। Raghveer Boli ਦੀ ਇਸ ਪੋਸਟ ਤੇ ਉਹਨਾਂ ਦੇ ਫੈਨਸ ਵੀ ਉਹਨਾਂ ਨੂੰ ਵਧਾਈ ਦੇ ਰਹੇ ਨੇ। Bureau report, P9 news.